ਬਟਾਲੇ ਦੀ ਸ਼ਾਨ ਬਟਾਲੇ ਦਾ ਮਾਣ ਅਸੇਤਰ ਪਿਆਰ ਦਾ ਸੰਗਰਾਹ ਰਿਹਾ ਜਿਸਨ ਦਾ ਭਾਵਨਾ ਦਾ ਸੰਗਰਾਹ ਕਰਦਾ ਭਗਵਾਨ ਸ਼੍ਰੀ ਕ੍ਰਿਸ਼ਨ ਮਹਾਰਾਜੀ ਰੇਤੀ ਬੰਤੀ ਰੇਤੀ ਬੰਤੀ ਕਾ ਰੱਬ ਜੀ ਬੰਦੇ इले जी शान वेल कमेटी वलो बि और सॼे ग्रुप वलो बि ਪਰਮਾਤਮਾ ਮੇਰੀ ਕਲਪਨਾ ਕਰੀ ਹੈ ਜਵਾਹਰ ਨਿਰਭਉ ਭਾਲੀ ਹੈ ਸਤੰਤਰ ਜੀ ਦਾ ਨਾਮ ਲੈਂਦੇ ਹੋਏ ભગવાન શ્રીਕ੍ਰਿਸ਼ਨ ਮਹਾਰਾਜੀ ਦੇ ਚਰਨਾਂ ਦੇ ਭਾਂਜੇ ਦਰਸਾ ਕਰਦੇ ਹੈ ભગવાન ਜੀ શ્રીਕ੍ਰਿਸ਼ਨ ਮਹਾਰਾਜੀ ਚਰਨਾਂ ਦੇ ਅੱਗੇ ਅੱਜ ਜਨਮਸ਼ਟੀਆਂ ਦਾ ਪਵਿੱਤਰ ਤਿਹਾੜਿਆ ਕੀ ਜਾਣਾਂ ਜਾਓਗੇ ਇਸ ਬਾਰੇ ਜੈ ਸ਼੍ਰੀ ਰਾਧੇ ਰਾਧੇ ਜੈ ਸ਼੍ਰੀ ਕ੍ਰਿਸ਼ਨਾ ਮੈਂ ਬਹੁਤ ਖੁਸ਼ ਹਾਂ ਕਿ ਅੱਜ ਬਟਾਲਾ ਵਾਸੀਆਂ ਨੇ ਜੋ ਸਾਰੇ ਐਮਐਲਏ ਸਾਹਿਬ ਲਈ ਸਵਾਗਤ ਕੀਤਾ ਜਨਮਸ਼੍ਰੀ ਤੇ ਸ਼੍ਰੀ ਕ੍ਰਿਸ਼ਨ ਜਨਮਸ਼੍ਰੀ ਤੇ ਜੋ ਵੀ ਸਵਾਗਤ ਕੀਤਾ ਜਿੰਨੀ ਹਮ ਹਮ ਆ ਕੇ ਕੀਤਾ ਸ਼ਿਵ ਦੁರ್ಗਾ ਮੰਦਿਰ ਬਹੁਤ ਪਰਮਾਏ ਸ਼ੁਕਰਾਨਾ ਕਰਦਾ ਸਾਰੇ ਪਟਾਲਾ ਵਾਸੀਆਂ ਦਾ ਕਿ ਉਹਨਾਂ ਨੇ ਪੂਰੀ ਖੁਸ਼ੀ ਨਾਲ ਆਪਣੀ ਤਨ ਦੇ ਨਾਲ ਹੰਗਾਰਾ ਭਰਿਆ ਤੇ ਨਾਲ ਜਕਾਰੇ ਲਗਾ ਕੇ ਇਹ ਵੀ ਕਿਹਾ ਵੀ ਸਾਡਾ ਵੀਰ ਐਮਐਲਏ ਮੰਤਰੀ ਬਣਨਾ ਚਾਹੀਦਾ ਮੁੱਖ ਮੰਤਰੀ ਬਣਨਾ ਚਾਹੀਦਾ ਬਹੁਤ ਵਧੀਆ ਲੱਗਾ ਸਾਨੂੰ ਬਹੁਤ ਖੁਸ਼ੀ ਆ ਸੰਗਤਾਂ ਨੂੰ ਕੀ ਸੰਦੇਸ਼ ਦਿਆਂ ਜੰਦੇ ਹੋ ਸੰਗਤਾਂ ਨੂੰ ਇਹ ਸੰਦੇਸ਼ ਹੈ ਕਿ ਬਹੁਤ ਵਧੀਆ ਤਰੀਕੇ ਨਾਲ ਸਚੇਤਤਾ ਮਿਹਨਤ ਇਸ ਤਰ੍ਹਾਂ ਕੀਤਾ ਮੈਂ ਕਹਿੰਦਾ ਹਰ ਸਾਲ ਇਸੇ ਤਰ੍ਹਾਂ ਹੀ ਪ੍ਰੋਗਰਾਮ ਹੋਵੇ ਔਰ ਜੋ ਬਾਬੇ ਦਾ ਵਿਆਹ ਵੀ ਜਲਦ ਆ ਰਿਹਾ ਪ੍ਰਸ਼ਾਸਨ ਬਾਰੇ ਕੀ ਕਹਿਣਾ ਹੈ ਪ੍ਰਸ਼ਾਸਨ ਬਾਰੇ ਲੜੀ ਕਹਿਣਾ ਉਹਨੇ ਮੁਖਤਬਰ ਬੰਦੇ ਹੈਗਾ ਵਧੀਆ ਪ੍ਰਭੂ ਇੰਤਜ਼ਾਮ ਕੀਤੇ ਹੈ ਮੈਂ ਐਸਐਸਪੀ ਸਾਹਿਬ ਦਾ ਖਾਸ ਕਰਕੇ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਆਪਣੀ ਟੀਮ ਬੜੇ ਤਰੀਕੇ ਨਾਲ ਲਗਾ ਕੇ ਸਾਰਾ ਇੰਤਜ਼ਾਮ ਕੀਤਾ ਪੁਲਿਸ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਹੈ ਸਾਰੀ ਪ੍ਰਸ਼ਾਸਨ ਜੈ ਸ਼੍ਰੀ कृष्णा ਜੈ ਜਨਮਸ਼ਟਮੀ ਦਾ ਪਵਿੱਤਰ ਤਿਹਾੜਾ ਹੈ ਉਸ ਸੰਗਤਨ ਕੀ ਕਹਾ ਜਾਓਗੇ ਮੈਂ ਸੰਗਤ ਨੂੰ ਮੁਬਾਰਕਬਾਦ ਦੇਣਾ ਚਾਹੁੰਨਾ ਜਨਮਸ਼ਟਮੀ ਦਾ ਪਵਿੱਤਰ ਤਿਹਾੜਾ ਤੇ ਉਹ ਰਾਜ ਕਰਦਾ ਵੀ ਪ੍ਰਮਾਤਮਾ ਹਰ ਕਰ ਸੁਖੀ ਦੇਵੇ ਤਰੱਕੀ ਬਖਸ਼ੇ ਹਰ ਪਰਿਵਾਰ ਜਿਹੜਾ ਉਚਰਦੀ ਕਰਦਾ ਹੈ